ਕਦੇ ਉੱਨੀ ਸੌ ਪਚੱਤਰ ਵਿੱਚ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਜਿਹੜੇ ਸਾਡੀ ਉਮਰ ਦੇ ਨੇ ਉਹਨਾਂ ਨੂੰ ਪਤਾ ਹੈ, ਬੱਚੇ ਬੱਚੇ ਦੀ ਜ਼ੁਬਾਨ ਤੇ ਉੱਨੀ ਸੌ ਪਚੱਤਰ ਵਿੱਚ ਇਹ ਧਾਰਨਾ।
ਕੀਰਤਨ ਦੁਆਰਾ ਨਿਹਾਲ ਕਰਨਗੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਜ਼ਰੂਰ ਲੰਗਰ ਛਕ ਕੇ ਪੰਡਾਲ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਮੈਂ ਪੱਕਾ ਨਹੀਂ ਕਹਿੰਦਾ, ਮੇਰੇ ਵੀਰ, ਮੈਂ ਲਾਰਾ ਲਾਵਾਂ, ਠੀਕ ਹੈ ਨਾ?
ਕਿਉਂ ਹੈ ਪੁੱਤ ਵਿੱਚ? ਉਹ ਤੇਰਾ ਵੀਰਾ ਤੇ
ਉਹ ਤਾਂ ਉਹਦਾ ਕੋਈ ਚੱਕਰ ਨਹੀਂ, ਮੈਂ ਐਵੇਂ ਲਾਰਾ ਨਹੀਂ।
ਲੱਤ ਲਾਈ।
ਸੰਗ ਕੀ।
ਤ੍ਰਿਣ ਮੈਂ ਕੀਤਾ ਸਭ ਕਰ ਸੁਣੋ ਮੇਰੇ ਮੀਤਾ, ਕਮ ਸੁਣੋ ਮੇਰੇ ਮੀਤਾ, ਮੇਰੇ ਮੀਤਾ ਮਹਿਮਾ।
ਸੁਣ ਕੇ ਚੈਤਾ ਜੀ ਤੋਂ ਭਾਵੇਂ ਗੁਰਾਂ ਦੀ ਮਾਤਾ।
ਕਦੇ ਉੱਨੀ ਸੌ ਪਚੱਤਰ ਵਿੱਚ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਜਿਹੜੇ ਸਾਡੇ ਉਮਰ ਦੇ ਨੇ ਉਹਨਾਂ ਨੂੰ ਪਤਾ ਹੈ, ਬੱਚੇ ਬੱਚੇ ਦੀ ਜ਼ਬਾਨ ਤੇ ਉੱਨੀ ਸੌ ਪਚੱਤਰ ਵਿੱਚ ਇਹ ਧਾਰਨਾ ਪੜ੍ਹੀ ਜਾ ਰਹੀ ਸੀ, ਉਹ ਕਿਹੜੀ ਹੈ? ਆਓ ਆਪਾਂ ਪੜ੍ਹੀਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕੀ ਕਹਿ ਰਹੇ ਨੇ। ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ, ਦਿੱਤਿਆਂ ਬਾਝ ਨਹੀਂ ਰਹਿਣਾ, ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ, ਦਿੱਤਿਆਂ ਬਾਝ ਨਹੀਂ
ਮੈਂ ਤਾਂ ਕਹਿੰਦੀ ਇੱਥੇ ਖੜੀ ਕਰ ਦੋ, ਅੱਗੇ ਜਗ੍ਹਾ ਨਹੀਂ ਹੈ।
ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ, ਦਿੱਤਿਆਂ ਬਾਝ ਨਹੀਂ ਰਹਿਣਾ, ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ, ਦਿੱਤਿਆਂ ਬਾਝ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਆਏ ਹਾਂ ਸੰਤ ਬਾਬਾ ਇੰਦਰ ਸਿੰਘ ਜੀ ਰੱਬ ਜੀ, ਬਾਬਾ ਹਰਭਜਨ ਦਾਸ ਜੀ, ਡੇਰਾ ਬਾਬਾ ਰੱਬ ਜੀ ਦੇ ਪਾਵਨ ਸਥਾਨ ਤੇ ਸਮਾਗਮਾਂ ਦੇ ਅੰਦਰ ਹਾਜ਼ਰੀਆਂ ਭਰਨ ਦੇ ਲਈ ਪਿੰਡ ਆਲਮਪੁਰ ਕੋਹਲੀ ਵਿਖੇ। ਤੇ ਸੱਤ ਰੋਜ਼ ਤੋਂ ਸ਼੍ਰੀ ਅਖੰਡ ਸੰਪਟ ਪਾਠ ਸਾਹਿਬ ਚੱਲ ਰਹੇ ਨੇ ਤੇ ਇਹ ਸਮਾਗਮ ਸੱਤ ਰੋਜ਼ ਤੋਂ ਬਾਬਾ ਰੱਬ ਜੀ ਅਤੇ ਬਾਬਾ ਹਰਭਜਨ ਦਾਸ ਜੀ ਦੀ ਸਾਲਾਨਾ ਬਰਸੀ ਨੂੰ ਸਮਰਪਿਤ ਹੋ ਕੇ ਇਹ ਸੱਤ ਰੋਜ਼ਾ ਸਮਾਗਮ ਜੋ ਹਨ, ਮਹਾਂਪੁਰਸ਼ਾਂ ਦੇ ਦੀਵਾਨ, ਸੰਤਾਂ ਮਹਾਂਪੁਰਸ਼ਾਂ ਦੇ ਰਾਗੀ ਜਨ, ਰਾਗੀ ਜਨ, ਗੁਣੀ ਜਨ, ਕਥਾਵਾਚਕ, ਕਵੀਸ਼ਰੀ ਜਥੇ, ਢਾਡੀ ਜਥੇ ਤੇ ਸੰਤ ਮਹਾਂਪੁਰਸ਼ ਇਹਨਾਂ ਸਥਾਨਾਂ 'ਤੇ ਹਾਜ਼ਰੀਆਂ ਭਰ ਰਹੇ ਨੇ ਤੇ ਸੰਗਤਾਂ ਨੂੰ ਆਪੋ ਆਪਣੇ ਪ੍ਰਵਚਨਾਂ ਰਾਹੀਂ ਗੁਰੂ ਦੇ ਮਾਰਗ 'ਤੇ ਤੁਰਨ ਦਾ ਉਪਦੇਸ਼ ਦੇ ਰਹੇ ਨੇ। ਤੇ ਇਸ ਸਥਾਨ 'ਤੇ ਅੱਜ ਅਸੀਂ ਵੀ ਹਾਜ਼ਰੀ ਭਰਨ ਲਈ, ਦਰਸ਼ਨ ਮੇਲੇ ਕਰਨ ਲਈ ਆਏ ਹਾਂ, ਕਿਉਂਕਿ ਸੰਤ ਬਾਬਾ ਅਰਜਨ ਸਿੰਘ ਜੀ ਆਲਮਪੁਰ ਵਾਲੇ ਡੇਰਾ ਬਾਬਾ ਰੱਬ ਜੀ, ਉਹਨਾਂ ਨਾਲ ਖਾਸ ਪ੍ਰੇਮ ਹੈ ਤੇ ਉਹਨਾਂ ਦੇ ਸੱਦੇ ਤੇ ਅੱਜ ਅਸੀਂ ਇਸ ਸਥਾਨ ਦੇ ਦਰਸ਼ਨਾਂ ਲਈ ਆਏ ਹਾਂ।
ਸੋ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਕੇ ਲੰਗਰ ਛਕ ਕੇ ਪੰਡਾਲ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਮੈਡੀਕਲ ਕੈਂਪ ਜਿਹੜਾ ਹੈ ਉਹ ਲੱਗਿਆ ਹੋਇਆ ਸਾਹਮਣੇ, ਜਿਨ੍ਹਾਂ ਨੇ ਆਪਣੇ ਮੈਡੀਕਲ ਚੈੱਕਅਪ ਕਰਾਣੇ ਉਹ ਕਰਾ ਸਕਦਾ ਹੈ। ਕਿਸੇ ਬੀਬੀ ਦਾ ਇੱਕ ਬੱਚਾ ਜਿਹੜਾ ਗੁੰਮ ਹੋ ਗਿਆ ਹੈ, ਕਿਰਪਾ ਕਰਕੇ ਬੱਚਿਆਂ ਦਾ ਧਿਆਨ ਕਰੋ। ਸੋ ਦਰਬਾਰ ਸਾਹਿਬ ਦੇ ਵਿੱਚ ਉਹ ਬੱਚਾ ਲੈ ਕੇ ਬੈਠੇ ਨੇ, ਜਿਸ ਦਾ ਬੱਚਾ ਹੋਵੇ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਲੈਣ ਦੀ ਕਿਰਪਾਲਤਾ ਕਰਨ। ਸੋ ਜਿਨ੍ਹਾਂ ਨੇ ਲੰਗਰ ਛਕਦੇ ਹਨ ਸੋ ਪੰਡਾਲ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਸੰਗਤਾਂ ਵੱਲੋਂ ਗੁਰੂ ਕੇ ਲੰਗਰਾਂ ਵਾਸਤੇ ਬੇਅੰਤ ਮਾਇਆ ਅਰਦਾਸ ਹੋਈ ਹੈ। ਇੱਕ ਗੱਡੀ ਖੜੀ ਹੈ ਪੀ ਬੀ ਗਿਆਰਾਂ ਵੀ ਜੀ ਨੱਬੇ ਦਸ, ਜੋ ਕਿਸੇ ਵੀਰ ਦੀ ਗੱਡੀ ਹੋਈ ਨੂੰ ਸਾਈਡ ਤੇ ਕਰਾਉਣ ਦੀ ਕਿਰਪਾਲਤਾ ਕਰੋ ਜੀ, ਕਿਉਂਕਿ ਟ੍ਰੈਫਿਕ ਜਿਹੜੀ ਹੈ ਉਹ ਜਾਮ ਹੋ ਰਹੀ ਹੈ।
ਆਟੋ ਹੈ।
ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਨੌਜਵਾਨ ਵੀਰਾਂ ਦਾ ਜੋ ਸੇਵਾ ਕਰ ਰਹੇ ਨੇ, ਮਾਈਆਂ ਬੀਬੀਆਂ ਦਾ ਜੋ ਘੱਟੋ ਘੱਟ ਵੀ ਸੱਤ ਸੱਤ ਕੁਆਂਟਲ ਆਟਾ ਪਕਾ ਰਹੀਆਂ ਨੇ ਹਰ ਰੋਜ਼। ਸੋ ਬੱਚਿਆਂ ਦਾ, ਬਜ਼ੁਰਗਾਂ ਦਾ, ਮਾਈਆਂ ਬੀਬੀਆਂ ਦਾ, ਨੌਜਵਾਨ ਵੀਰਾਂ ਦਾ ਦੁਬਾਰਾ ਮੈਂ ਕੋਟਾਨ ਕੋਟ ਧੰਨਵਾਦ ਕਰਦਾ ਜੋ ਦਿਨ ਰਾਤ।
ਇਹ ਪਾਵਨ ਸਥਾਨ ਬਾਬਾ ਇੰਦਰ ਸਿੰਘ ਜੀ ਤੇ ਬਾਬਾ ਹਰਭਜਨ ਦਾਸ ਜੀ ਦਾ ਪਾਵਨ ਸਥਾਨ ਹੈ ਤੇ ਮਹਾਂਪੁਰਖਾਂ ਦੇ ਦੱਸੇ ਅਨੁਸਾਰ ਇਸ ਸਥਾਨ ਤੇ ਪਹਿਲੇ ਬਾਬਾ ਜੀ ਧੂਣਾ ਲਾਇਆ ਕਰਦੇ ਸਨ। ਸੋ ਇਹ ਪਾਵਨ ਸਥਾਨ, ਕਿਉਂਕਿ ਇਹ ਉਦਾਸੀ ਸੰਪਰਦਾ ਦਾ ਸਥਾਨ ਹੈ, ਡੇਰਾ ਹੈ, ਸੋ ਇਸ ਸਥਾਨ ਤੇ ਬਾਬਾ ਜੀ ਪਹਿਲੇ ਧੂਣਾ ਲਗਾਇਆ ਕਰਦੇ ਸਨ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਮੈਂ ਪੱਕਾ ਨਹੀਂ ਕਹਿੰਦਾ ਮੇਰੇ ਵੀਰ, ਐਵੇਂ ਤੈਨੂੰ ਮੈਂ ਲਾਰਾ ਲਾਵਾਂ, ਠੀਕ ਹੈ ਨਾ?
ਕਿਉਂ ਹੈ ਪੁੱਤ ਵੇਖਿਆ? ਉਹ ਤੇਰਾ ਵੀਰਾ ਤੇ ਤੇਰਾ ਲੱਤ ਲਾਈ ਫਿਰਦਾ।
ਉਹ ਤਾਂ ਉਹਦਾ ਕੋਈ ਚੱਕਰ ਨਹੀਂ, ਮੈਂ ਐਵੇਂ ਲਾਰਾ ਨਹੀਂ ਲਾਂਦਾ, ਮੈਂ ਪੱਕਾ ਨਹੀਂ ਕਹਿੰਦਾ ਬਾਬਾ ਜੀ, ਮੈਂ ਵਿਹਲਾ ਹੋਣਾ।
ਬਾਬਾ ਜੀ ਦੀ ਗੱਲ ਕਰ ਰਹੇ
ਡਾਕਟਰ ਬਾਬਾ, ਅੱਜ ਪਤਾ ਲੱਗਿਆ ਵੀ ਤੇ ਕੱਲ ਜਾਊ ਮੈਂ ਸ਼ਾਮ ਨੂੰ।
ਬਸ ਮੈਂ ਵੀ ਕਿਹਾ ਸੀਗਾ ਉਹਨਾਂ ਨੂੰ।
ਅੱਜ ਕਹਿੰਦੇ ਆਏ ਸੀਗੇ।
ਅੱਛਾ।
ਗੁਰੂ ਕੇ ਲੰਗਰਾਂ ਦੀ ਚੱਲ ਰਹੀ ਹੈ ਸੇਵਾ ਤੇ ਮਾਤਾ ਜੀ ਗੁੰਨ ਰਹੇ ਨੇ ਮਸ਼ੀਨ ਦੇ ਵਿੱਚ ਆਟਾ ਤੇ ਇੱਧਰ ਬਰਤਨਾਂ ਦੀ ਸੇਵਾ ਤੇ ਦੂਜੇ ਪਾਸੇ ਵੱਲ ਜਿਹੜਾ ਬੀਬੀਆਂ ਪਕਾ ਰਹੀਆਂ ਨੇ ਪ੍ਰਸ਼ਾਦੇ। ਦੋ ਤਵੀਆਂ ਲੱਗੀਆਂ ਨੇ ਤੇ ਦੋਨਾਂ ਤਵੀਆਂ ਤੇ ਬੀਬੀਆਂ ਪ੍ਰਸ਼ਾਦੇ, ਪਿੰਡਾਂ ਚੋਂ ਸੰਗਤ ਆ ਜਾਂਦੀ ਹੈ ਤੇ ਰਲ ਮਿਲ ਕੇ ਪ੍ਰਸ਼ਾਦਾ ਪਕਾ ਲੈਂਦੇ ਨੇ ਤੇ ਇਸੇ ਤਰ੍ਹਾਂ ਦੇ ਨਾਲ ਗੁਰੂ ਕੇ ਲੰਗਰ ਦੀ ਤਿਆਰੀ ਹੋ ਰਹੀ ਹੈ ਤੇ ਗੁਰੂ ਕੇ ਲੰਗਰ ਚੱਲ ਰਹੇ ਨੇ। ਆਪ ਜੀ ਦਰਸ਼ਨ ਕਰ ਰਹੇ ਹੋ ਕਿਸ ਤਰ੍ਹਾਂ ਬੀਬੀਆਂ ਸੇਵਾ ਕਰ ਰਹੀਆਂ ਨੇ ਤਨ ਮਨ ਨਾਲ।
ਤ੍ਰਿਣ ਮੇਰਤ ਕੀਤਾ, ਸ਼ਰਮ ਕਰਤੇ ਦਮ ਆਟ ਕੋ ਤੇ ਜਨਮ ਪੁਨੀਤਾ। ਮਹਿਮਾ ਸਾਧੂ ਸੰਗ ਕੀ। ਸਾਧੂ ਸੁਨੋ ਮੇਰੇ ਮੀਤਾ। ਕਵਨ ਵਡਾਈ ਕਹਿ ਸਕੋ, ਬੇਅੰਤ ਗੁਰੀਤਾ। ਕਰ ਕਿਰਪਾ ਮੋਹਿ ਨਾਮ ਦੇਵੋ ਪ੍ਰੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮੇਰੇ ਮੀਤਾ। ਸੁਨੋ ਮੇਰੇ ਮੀਤਾ, ਮੇਰੇ ਮੀਤਾ। ਸੁਨੋ ਮੇਰੇ ਮੀਤਾ।
ਬੋਲੇ ਸੋ ਨਿਹਾਲ।
ਆਓ, ਦੋ ਤਿੰਨ ਮਿੰਟ ਦਾ ਸਮਾਂ ਹੈ, ਤੇ ਦੋ ਮਿੰਟ ਉੱਪਰ ਵੀ ਲੱਗ ਗਏ ਨੇ, ਤੇ ਸਾਡਾ ਆਪਣਾ ਹੀ ਢਾਡੀ ਜਥਾ ਹੈ, ਕਿਉਂਕਿ ਜਿਹੜਾ ਢਾਡੀ ਸਿੰਘ ਆਏ ਨੇ ਨਾ, ਉਹ ਵੀ ਬੜੇ ਕੀਮਤੀ ਨੇ, ਉਹਨਾਂ ਨੂੰ ਸੁਣਨਾ ਬਹੁਤ ਜ਼ਰੂਰੀ ਹੈ। ਬਾਬਾ ਜੀ ਨੇ ਚੁਣ ਚੁਣ ਕੇ ਜਥੇ, ਇਹ ਨਾ ਕਿਉਂ ਕਿ ਮੈਂ ਆਪਣੇ ਕਰਕੇ ਕਹਿ ਰਿਹਾ, ਮੈਨੂੰ ਪਹਿਲੀ ਵਾਰ ਮੌਕਾ ਮਿਲਿਆ ਹੈ ਇਸ ਸਟੇਜ ਤੇ ਮਹਾਂਪੁਰਸ਼ਾਂ ਦੀ ਗੋਦ ਵਿੱਚ ਬੈਠ ਕੇ ਕੀਰਤਨ ਕੀਤਾ। ਜਦੋਂ ਸਾਧੂਆਂ ਦੇ ਜਿੱਥੇ ਸੰਗ ਕੀਤਾ ਹੋਵੇ, ਜਿੱਥੇ ਨਾਮ ਜਪਿਆ ਹੋਵੇ, ਉੱਥੇ ਜਦੋਂ ਏਦਾਂ ਸੰਗਤ ਦੇਖੀ ਦੀ ਹੈ ਨਾ, ਉਹ ਪੰਕਤੀ ਫਿਰ ਦਿਮਾਗ 'ਚ ਘੁੰਮਦੀ। ਕਿਵੇਂ ਕਿਵੇਂ ਸੀਨੇ ਪੱਟ ਖਾਦੇ, ਕਿਵੇਂ ਜਿੰਦ ਗਏ ਵਾਰ, ਕਿਵੇਂ ਹੀਰੇ ਸੀ ਲੁਟਾਏ ਦਸ਼ਮੇਸ਼ ਪਿਤਾ ਨੇ, ਕਿਵੇਂ ਲਾਲ ਸਿਵਾਰੇ ਦਸ਼ਮੇਸ਼ ਪਿਤਾ ਨੇ। ਭਾਣੇ ਗੁਰੂ ਨੇ ਤੂੰ ਵੀ ਕਦੀ ਸਹਿਜਾ, ਕਦੇ ਪੜ ਸੋਚਿਆ ਕਰੀ। ਕਿੱਸਾ ਗੁਰੂ ਦਸ਼ਮੇਸ਼ ਜੀ ਦਾ ਲੈ ਜਾ, ਕਦੇ ਪੜ ਸੋਚਿਆ ਕਰੀ। ਦਾਤੀ ਵਾਸਤੇ ਸੀ ਪਾਉਂਦੀ ਗੰਗੂ। ਬਾਦਸ਼ਾਹ ਦੀ ਗੋਦ ਵਿੱਚ ਬੈਠੇ ਆ। ਤਹਿ ਦਿਲੋਂ ਧੰਨਵਾਦ ਹੈ ਬਾਬਾ ਜੀ ਦਾ, ਜਿਨ੍ਹਾਂ ਨੇ ਬਹੁਤ ਹੀ ਪਿਆਰੇ ਸਥਾਨਾਂ ਦੇ ਦਰਸ਼ਨ ਕਰਾਏ, ਜੋ ਇਸ ਇਲਾਕੇ ਦੇ ਵਿੱਚ ਬਹੁਤ ਸੰਗਤਾਂ ਪਿਆਰ ਦੇ ਨਾਲ ਇਸ ਗੁਰੂ ਘਰੋਂ ਝੋਲੀਆਂ ਭਰਦੇ ਨੇ। ਤੁਸੀਂ ਸਾਰੇ ਚੱਲ ਕੇ ਆਏ ਹੋ, ਸਤਿਗੁਰਾਂ ਨੇ ਤੁਹਾਨੂੰ ਆਪ ਤਰਸ ਕਰਕੇ ਬੁਲਾਇਆ। ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਆਓ ਹੁਣ ਦਾਸਰੇ ਨੂੰ ਬਖਸ਼ਿਸ਼ ਛੁੱਟੇ। ਪੰਥ ਦਾ ਬੜਾ ਪਿਆਰਾ ਢਾਡੀ ਜਥਾ, ਸਾਡੇ ਹਰਮਨ ਪਿਆਰੇ ਭਾਈ ਬਲਵੀਰ ਸਿੰਘ ਜੀ ਪਾਰਸ, ਗਿਣੇ ਚੁਣੇ ਢਾਡੀਆਂ ਦੇ ਵਿੱਚੋਂ ਨਾਮ ਹੈ ਉਹਨਾਂ ਦਾ, ਤੇ ਮੇਰਾ ਖਿਆਲ ਹੈ ਕਿ ਤੁਸੀਂ ਉਹਨਾਂ ਨੂੰ ਸਰਵਣ ਕਰਨ ਵਾਸਤੇ ਬੈਠੇ ਹੋ। ਆਓ ਪਿਆਰ ਦੇ ਨਾਲ ਬਾਬਾ ਜੀ ਦਾ ਧੰਨਵਾਦ, ਰੱਬ ਵਰਗੀਆਂ ਸੰਗਤਾਂ ਦਾ ਧੰਨਵਾਦ, ਤੇ ਸਭ ਤੋਂ ਜ਼ਿਆਦਾ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਆਖਦੇ ਹਾਂ ਭਾਈ ਸਾਹਿਬ ਭਾਈ ਮਹਿਤਾਬ ਸਿੰਘ ਜੀ ਨੂੰ। ਮੈਂ ਬੇਨਤੀ ਕਰਾਂ ਭਾਈ ਸਾਹਿਬ ਭਾਈ ਬਲਵੀਰ ਸਿੰਘ ਜੀ ਨੂੰ ਕਿ ਭਾਈ ਸਾਹਿਬ ਮਹਿਤਾਬ ਸਿੰਘ ਜੀ ਦਾ ਸਨਮਾਨ ਕਰਨ। ਆਇਓ ਫਿਰ। ਸੋ ਕਰਮਵੀਰ ਜੀ ਉਦਾਸੀ ਸੰਪਰਦਾ ਤੋਂ ਪਟਿਆਲਾ ਤੋਂ ਆਏ ਨੇ, ਜੀ ਆਇਆਂ ਆਖਦੇ ਆ। ਸੋ ਤਿੰਨ ਚਾਰ ਮਿੰਟ ਦੀ ਵੀਡੀਓ ਜਿਹੜੀ ਹੈ ਉਹ ਬੱਚੇ ਨੇ ਫੋਟੋਗ੍ਰਾਫੀ ਕੀਤੀ ਹੈ। ਸੋ ਮੈਂ ਜਿੰਨਾ ਚਿਰ ਟੇਬਲ ਲੱਗਦਾ ਉਨਾ ਚਿਰ ਮੈਕ ਸੈੱਟ ਹੁੰਦੇ ਮੈਂ ਉਹਨਾਂ ਨੂੰ ਬੇਨਤੀ ਕਰਾਂ ਕਿ ਵੀਡੀਓ ਚਲਾ ਦਿਓ।
ਅੰਦਰੋਂ ਵੀ ਮੈਲਿਆ, ਉੱਤੋਂ ਮੱਤ ਵੀ ਦਾਤਾ ਥੋੜੀ। ਮੱਥੇ ਵੀ ਟੇਕਦੇ ਆਂ, ਨਾਲੇ ਹੱਥ ਵੀ ਜਾਈਏ ਜੋੜੀ। ਤਾਂ ਵੀ ਮਨ ਚੁੱਕਦਾ ਨੀ, ਕਦੇ ਹੁੰਦਾ ਨੀ ਤੇਰੇ ਵੱਲ ਦਾ। ਸਾਨੂੰ ਮੰਗਣਾ ਆਉਂਦਾ ਨੀ, ਘਰ ਤੇਰੇ ਘਾਟਾ ਨੀ ਕਿਸੇ ਗੱਲ ਦਾ। ਸਾਨੂੰ ਮੰਗਣਾ ਆਉਂਦਾ ਨੀ, ਘਰ ਤੇਰੇ ਘਾਟਾ ਨੀ ਕਿਸੇ ਗੱਲ ਦਾ। ਸਾਨੂੰ ਮੰਗਣਾ ਆਉਂਦਾ ਨੀ, ਘਰ ਤੇਰੇ ਘਾਟਾ ਨੀ ਕਿਸੇ ਗੱਲ ਦਾ।
ਮੇਰੀ ਬੀਬਾ ਨਹੀਂ ਸਕਦੀ ਸੱਚੇ ਪਾਤਸ਼ਾਹ, ਭਾਈ ਦਿਆਲਾ ਜੀ ਨੂੰ ਤੇਲ ਦੇ ਵਿੱਚ ਆਣ ਕੇ ਹੇਠਾਂ ਅੱਗ ਦਾ ਭਾਂਬੜ ਪੂਛਾਂ ਤੇ ਮਚਾਇਆ। ਭਾਈ ਸਤੀ ਦਾਸ ਨੂੰ ਰੂਹ ਦੇ ਵਿੱਚ ਲਪੇਟ ਕੇ ਤੇ ਧਰ ਪਰ ਉੱਤੇ ਤੇਲ ਮਿੱਟੀ ਦਾ ਪਾਇਆ। ਸੁਣ ਕੇ ਜੈਤਾ ਜੀ ਤੋਂ ਦੋਵੇਂ ਗੁਰਾਂ ਦੀ ਵਾਰਤਾ, ਸੁਣ ਕੇ ਜੈਤਾ ਜੀ ਤੋਂ ਦੋਵੇਂ ਗੁਰਾਂ ਦੀ ਵਾਰਤਾ, ਪੂਰੇ ਜੋਸ਼ ਚ ਆ ਕੇ ਗੁਰਾਂ ਨੇ ਇੰਜ ਫਰਮਾਇਆ, ਪੂਰੇ ਜੋਸ਼ ਚ ਆ ਕੇ ਗੁਰਾਂ ਨੇ ਇੰਜ ਫਰਮਾਇਆ, ਪੂਰੇ ਜੋਸ਼ ਚ ਆ ਕੇ ਗੁਰਾਂ ਨੇ ਇੰਜ ਫਰਮਾਇਆ। ਹੋ ਬਹੁ ਮਿੱਠੜਾ ਸੰਸਾਰ, ਭਜਨ ਬਿਨ ਕੌਣ ਲੰਘਾਊ ਪਾਰ, ਪਾਪੀ ਦਾ ਬੇੜਾ ਡੁੱਬੂ ਮਝਧਾਰ, ਧਰਮੀ ਦਾ ਤਰ ਕੇ ਹੋ ਜੂ ਪਾਰ। ਕਿ ਦੁਨੀਆ ਮਤਲਬ ਦੀ, ਹੋ ਮਤਲਬ ਦਾ ਸੰਸਾਰ, ਕਿ ਦੁਨੀਆ ਮਤਲਬ ਦੀ।
ਇੱਕ ਵਾਰ ਸਾਰੀ ਸੰਗਤ ਗੱਜ ਕੇ ਆਖੋ ਸਤਨਾਮ।
ਰਾਤ ਦਾ ਸਮਾਂ ਹੈ ਤੇ ਤਕਰੀਬਨ ਸਾਢੇ ਦਸ ਪੌਣੇ ਗਿਆਰਾਂ ਵੱਜ ਗਏ ਨੇ ਰਾਤ ਨੂੰ। ਤੇ ਜਿੱਥੇ ਇੱਕ ਪਾਸੇ ਕੀਰਤਨ ਦੀਵਾਨ ਚੱਲ ਰਹੇ ਨੇ ਤੇ ਨਾਲ ਹੀ ਢਾਡੀ ਦਰਬਾਰ ਚੱਲ ਰਿਹਾ ਹੈ, ਲੰਗਰ ਚੱਲ ਰਿਹਾ ਗੁਰੂ ਕੇ, ਉੱਥੇ ਦੇ ਦੂਜੇ ਪਾਸੇ ਮੇਲਾ ਲੱਗਾ ਹੋਇਆ ਖੇਤਾਂ ਦੇ ਵਿੱਚ, ਜਿਸ ਵਿੱਚ ਬੱਚੇ ਤੇ ਹੋਰ ਵੱਡੇ ਸਾਰੇ ਇੰਜੋਏ ਕਰ ਰਹੇ ਨੇ, ਆਨੰਦ ਮਾਣ ਰਹੇ ਨੇ। ਤੇ ਇੱਕ ਪਾਸੇ ਮੈਡੀਕਲ ਕੈਂਪ ਵੀ ਚੱਲ ਰਿਹਾ ਤੇ ਸੰਤ ਬਾਬਾ ਇੰਦਰ ਸਿੰਘ ਜੀ, ਬਾਬਾ ਰੱਬ ਜੀ ਤੇ ਬਾਬਾ ਹਰਭਜਨ ਦਾਸ ਜੀ ਦੀ ਜੋ ਬਰਸੀ ਦਾ ਇਹ ਸਮਾਗਮ ਹੈ, ਸਾਲਾਨਾ ਸਮਾਗਮ, ਇਹ ਗੁਰਦੁਆਰਾ ਡੇਰਾ ਬਾਬਾ ਰੱਬ ਜੀ ਪਿੰਡ ਆਲਮਪੁਰ ਵਿਖੇ ਚੱਲ ਰਿਹਾ ਹੈ। ਸੋ ਅਸੀਂ ਦਰਸ਼ਨ ਕਰਕੇ, ਮਹਾਂਪੁਰਸ਼ਾਂ ਨੂੰ ਮਿਲ ਕੇ, ਅਸੀਸ ਲੈ ਕੇ, ਸਿਰਪਾਓ ਲੈ ਕੇ ਤੇ ਵਾਪਸੀ ਦੀ ਤਿਆਰੀ ਕੀਤੀ ਤੇ ਹੁਣ ਅਸੀਂ ਵਾਪਸੀ ਦੇ ਲਈ ਰਵਾਨਾ ਹੋਏ ਹਾਂ। ਰਸਤੇ ਵਿੱਚ ਚੱਲ ਰਿਹਾ ਜਾਗਰਣ ਦਾ ਪ੍ਰੋਗਰਾਮ ਤੇ ਵਧੀਆ ਪ੍ਰੋਗਰਾਮ ਚੱਲ ਰਿਹਾ ਜਾਗਰਣ ਦਾ। ਰੂਪਾ ਕਹਿੰਦੀ ਇਹਦੀ ਵੀ ਵੀਡੀਓ ਬਣਾਓ।
ਹੋਰ।
ਅੱਜ ਆਖਰੀ ਨਰਾਤੇ ਨਾ, ਹੈ ਨਾ?
ਹਮ।
ਹਾਂ,
ਵਾਹ।
ਇੰਨੀਆਂ ਲੜੀਆਂ ਅਸੀਂ ਨਹੀਂ ਲਾ ਰਹੇ।